ਹਾਂ, ਨਾਮ ਤੁਹਾਡਾ?
ਜਸਵੀਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਨੂਰਸ਼ਾਹ ਵੱਲੇ ਸ਼ਾਹ ਉਤਾੜ ਜੀ।
ਜੀ, ਕੀ ਕਹਿਣਾ ਚਾਹੋਗੇ, ਹੜ੍ਹਾਂ ਦੀ ਸਥਿਤੀ ਬਣੀ ਅੱਜ, ਪਾਣੀ ਜਿਹੜਾ ਕਾਫੀ ਘਟਿਆ ਵੀ ਹੋਇਆ ਹੈ, ਹਾਂ ਜਿਹੜੀ ਮਕਾਨਾਂ ਦੇ ਹਾਲਾਤ ਬਣੇ ਨੇ ਹੜ੍ਹ ਦੇ ਨਾਲ ਡਿੱਗੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਂ ਜੀ ਇਹ ਕਹਿਣਾ ਚਾਹਾਂਗਾ ਵੀ ਚਾਹੀਦਾ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਵੀ ਇਹਨਾਂ ਨੂੰ ਬਣਾ ਕੇ ਦਿੱਤਾ ਜਾਵੇ।
ਜਾਂ ਆਮ ਜਨਤਾ ਜਿਹੜੀ ਨਾਲ
ਆਮ ਜਨਤਾ ਜੋ ਨਾਲ ਸਹਿਮਤ ਹੈ, ਸੇਵਾ ਕਰ ਰਹੀ ਹੈ ਜਿਹੜੀ ਜਨਤਾ ਲੱਗੀ ਹੋਈ ਨਾਲ, ਉਹ ਵੀ ਉਹਨਾਂ ਨੂੰ ਵੀ ਚਾਹੀਦਾ ਹੈ ਵੀ ਇੱਧਰ ਇਸ ਵੱਲੇ ਧਿਆਨ ਦੇਵਣ ਵੀ ਬੱਚੇ ਛੋਟੇ ਨੇ, ਨਾ ਜਾਣੀ ਕੋਈ ਬੱਚਾ ਥੱਲੇ ਆ ਜਾਵੇ ਜਾਂ ਜਿਸ ਤਰ੍ਹਾਂ ਹੁੰਦੀ ਹੈ ਗੱਲ ਵੀ ਜਿਵੇਂ ਤੁਸੀਂ ਵੇਖ ਹੀ ਰਹੋ, ਖਲਾਰਾ ਖਿਲਰਾ ਪਿਆ ਹੈ, ਸੱਪ 100 ਤਰ੍ਹਾਂ ਦੀ ਜ਼ਹਿਰੀਲੀਆਂ ਚੀਜ਼ਾਂ ਵਿੱਚ ਬਹਿ ਸਕਦੀਆਂ ਨੇ।
ਸਾਡੀ ਸੇਵਾ ਕਰ ਰਹੀ ਹੈ, ਉਹ ਵੀ ਮਕਾਨ ਬਣਾ ਕੇ ਦੇਣ। ਸਮਾਂ ਮਕਾਨ ਢਹਿ ਗਏ ਨੇ ਅੱਜ।
ਅਸੀਂ ਬੱਚਿਆਂ ਨੂੰ ਹੱਥ ਲਵਾਵਾਂਗੇ ਜਾਂ ਬੱਚਿਆਂ ਕੋਲ ਚੁਕਵਾਵਾਂਗੇ, ਸ਼ਾਇਦ ਕੋਈ ਵਿੱਚ ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਪਈ ਹੋਵੇ ਜਿਹੜੀ ਚੱਕ ਮਾਰ ਲਵੇ। ਇਸ ਤਰ੍ਹਾਂ ਵੀ ਅਸੀਂ ਚਾਹਾਂਗੇ ਸੇਵਾਦਾਰਾਂ ਨੂੰ ਵੀ ਥੋੜ੍ਹੀ ਮੋਟੀ ਸਾਡੀ ਮਦਦ ਕਰਨ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਵੀ ਮਕਾਨ ਆਉਂਦੇ ਨੇ, ਸਰਕਾਰ ਦੇ ਵੱਲੋਂ ਵੀ ਆਉਂਦੇ ਨੇ?
ਉਹ ਸਰਕਾਰ ਵੱਲੋਂ ਆਉਂਦੇ ਨੇ, ਪਰ ਪਹਿਲਾਂ ਖਾਣ ਵਾਲੇ ਜ਼ਿਆਦਾ ਹੁੰਦੇ ਜੀ, ਖਾਣ ਵਾਲੇ ਜ਼ਿਆਦਾ ਹੁੰਦੇ। ਮੇਰਾ ਮਕਾਨ ਆਇਆ, ਪਹਿਲਾਂ ਕਹਿਣਗੇ ਸਾਨੂੰ 20,000 ਦੇ, 10,000 ਦੇ, 15,000 ਦੇ ਜਾਂ ਅੱਧ ਦੇ ਸਾਨੂੰ ਤਾਂ ਅਸੀਂ ਤਾਂ ਦਿੰਦੇ ਹਾਂ। ਸਰਕਾਰਾਂ ਵੱਲੋਂ ਤਾਂ ਪੈਸਾ ਆਇਆ ਹੋਇਆ ਤਾਂ ਨਾ ਮਾਤਰ ਹੀ ਹੁੰਦਾ ਜੀ, ਉਹ ਤਾਂ ਅੱਧ ਹੀ ਮਿਲਦਾ ਹੈ।
ਇਹ ਜਿਹੜੇ NRI ਵੀਰ ਸਭ ਜਿਵੇਂ ਮੀਡੀਆ ਤੇ ਆ ਰਹੇ ਨੇ, ਬਹੁਤ ਪੈਸਾ ਆ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ
ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗੇ ਵੀ ਹਾਲਾਤ ਵੇਖ ਕੇ ਮਤਲਬ ਪੂਰੀ ਕਰਕੇ ਪਹੁੰਚਣ, ਉਹਨਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ।
ਹੋ? ਜੀ। ਮੱਖਣ ਸਿੰਘ ਜੀ, ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਉਸ ਤੋਂ ਬਾਅਦ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਸਾਡੇ ਤੱਕ ਪਹੁੰਚੇ, ਇਹਨਾਂ ਲੋਕਾਂ ਤੱਕ ਜੋ ਅੱਜ ਘਰ ਤੋਂ ਬੇਘਰ ਹੋ ਗਏ ਹਨ, ਜਿਨ੍ਹਾਂ ਦਾ ਕੁਝ ਵੀ ਨਹੀਂ ਰਿਹਾ। ਭਰਾ ਆ ਤੁਸੀਂ ਦਿਖਾ ਹੀ ਰਹੇ ਹੋ, ਇਸ ਵੀਰ ਦੇ ਤਿੰਨ ਬੱਚੇ ਹਨ, ਮਕਾਨ ਢਹਿ ਗਿਆ, ਕੁਝ ਨਹੀਂ ਪੱਲੇ ਰਿਹਾ, ਭਰਾ ਅੱਜ ਸੜਕ ਤੇ ਰਹਿਣ ਲਈ ਮਜਬੂਰ ਹੋ ਗਿਆ। ਅਸੀਂ NRI ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਸਰਕਾਰ ਕੋਲ ਤਾਂ ਅਸੀਂ ਕੁਝ ਵੀ ਨਹੀਂ ਕਹਿ ਸਕਦੇ, ਸਾਨੂੰ ਵੀ ਪਤਾ ਉਹਨਾਂ ਨੇ ਕੀ ਦੇਣਾ ਤੇ ਕੀ ਨਹੀਂ ਦੇਣਾ।
ਗੱਲ ਕੀਤੀ ਹੈ, ਕੁਝ ਨਹੀਂ ਕਹਿ ਸਕਦੇ। ਸੀਐਮ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਖੇਤੀ ਦੇ ਨਾਂ 'ਤੇ ਜਿਹੜੀ ਜ਼ਮੀਨ ਹੈਗੀ ਹੈ, ਵਾਹਿਕ ਜ਼ਮੀਨ, ਉਹਨਾਂ ਦਾ ਜਿਹੜਾ 20,000 ਤੋਂ ਮੁਆਵਜ਼ਾ ਦਿੱਤਾ ਜਾਏਗਾ।
ਭਾਜੀ ਤੁਸੀਂ ਖੁਦ ਸਿਆਣ,
ਦਿੱਤਾ ਜਾਏਗਾ ਜਾਂ 2023 ਤਰ੍ਹਾਂ ਇਹ ਫਿਰ ਉਸੇ ਤਰ੍ਹਾਂ ਰਫੂ ਚੱਕਰ ਹੋ ਜਾਏਗਾ?
ਮੈਂ ਵੀ ਭਾਜੀ ਰਫੂ ਚੱਕਰ ਹੀ ਹੋਣਾ, ਕਿਉਂਕਿ GST ਬੜੇ ਪੈ ਜਾਂਦੇ ਨੇ ਨਾ ਅੱਜ ਕੱਲ੍ਹ। ਉਹ ਜਿਵੇਂ 15,000 ਇਹਨਾਂ 16,000 ਉਦੋਂ ਐਲਾਨ ਕੀਤਾ, 6800 ਰੁਪਈਆ ਦਿੱਤਾ। ਤੁਸੀਂ ਦੱਸੋ ਬਾਕੀ ਪੈਸਾ ਕਿੱਧਰ ਗਿਆ? ਉਸੇ ਤਰ੍ਹਾਂ ਜੋ ਹੁਣ ਇਹਨਾਂ ਐਲਾਨ ਕੀਤਾ 20,000 ਕਿੰਨਾ ਵੀ ਕੀਤਾ, ਮੰਨ ਲਓ ਪੈਸਾ ਇਹਨਾਂ ਲੋਕਾਂ ਤੱਕ ਪਹੁੰਚਣਾ ਹੀ ਨਹੀਂ। ਠੀਕ ਹੈ, ਤੁਸੀਂ ਖੁਦ ਸਿਆਣੇ ਹੋ, 5000 ਰੁਪਈਆ ਕਿੱਲੇ ਦੀ ਲਵਾਈ ਹੈ। ਉਸ ਤੋਂ ਬਾਅਦ ਅੱਜ DAP ਦਾ ਗੱਟਾ 1500 2000 ਦਾ ਗੱਟਾ ਹੋ ਚੱਲਿਆ ਜੀ। ਮੰਨ ਲਓ ਇਹ ਲੋਕ 20,000 ਨਾਲ ਕੀ ਕਰਨਗੇ? 20,000 ਨਾਲ ਤਾਂ ਅੱਜ ਕੁਝ ਵੀ ਨਹੀਂ ਬਣਦਾ, ਘਰ ਦਾ ਸੌਦਾ ਨਹੀਂ ਆਉਂਦਾ। 20,000 ਦਾ ਐਡੇ ਕੁ ਡੱਬੇ 'ਚ ਸੌਦਾ ਪਾ ਕੇ ਦੇ ਦੇਣਗੇ, ਕਹਿਣਗੇ ਚੱਲੋ ਦੁਕਾਨ ਤੋਂ। ਉਸੇ ਤਰ੍ਹਾਂ ਹੀ ਅਸੀਂ ਸਰਕਾਰ ਨੂੰ ਤਾਂ ਅਸੀਂ ਕੀ ਕਹਿਣਾ ਚਾਹੁੰਦੇ, ਕੁਝ ਵੀ ਨਹੀਂ ਕਹਿ ਸਕਦੇ। ਸਰਕਾਰ ਕੋਲ ਕੋਈ ਮਿਹਨਤ ਹੋਵੇ ਇਹਨਾਂ ਲੋਕਾਂ ਨੂੰ ਤਾਂ ਸਾਨੂੰ ਵੀ ਪਤਾ ਹੋਵੇ। ਅਸੀਂ NRI ਵੀਰਾਂ ਨੂੰ, ਜੋ ਭਰਾ ਬਾਹਰ ਬੈਠੇ ਜਾਂ ਜੋ ਪੰਜਾਬ ਮੇਰੇ 'ਚ ਬੈਠੇ ਜਾਂ ਪੂਰੇ ਭਾਰਤ 'ਚ ਬੈਠੇ, ਇੰਡੀਆ 'ਚ ਬੈਠੇ, ਜੋ ਵੱਡੇ ਵੀਰ ਜੋ ਸੇਵਾ ਕਰਨਾ ਚਾਹੁੰਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਪਹਿਲੀ ਬੇਨਤੀ ਸਾਡੀ ਹੈ ਵੀ ਆਪ ਆ ਕੇ ਇਹੋ ਜਿਹੇ ਲੋਕਾਂ ਨੂੰ ਮਿਲੋ। ਆਹ ਭਰਾ ਖੜੇ ਤੁਹਾਡੇ ਸਾਹਮਣੇ, ਅਸੀਂ ਅੱਜ ਇਹਨਾਂ ਦਾ ਖੁਦ ਦੇਖਣ ਆਇਆ। ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ, ਭਰਾ ਦਾ ਸਮਾਨ ਥੱਲੇ ਆ ਗਿਆ, ਅੱਜ ਇਹਦੇ ਕੋਲ ਕੁਝ ਵੀ ਨਹੀਂ ਬਚਿਆ। ਇਹ ਭਰਾ ਸੜਕ ਤੇ ਰਹਿਣ ਲਈ ਮਜਬੂਰ ਹੋ ਗਿਆ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਜਾਂ ਮੰਨ ਲਓ NRI ਵੀਰਾਂ ਨੂੰ, ਤੁਸੀਂ ਆਪ ਆ ਕੇ ਦੇਖੋ, ਜਿੰਨੀ ਹੈਲਪ ਇਸ ਵੀਰ ਦੀ ਹੋ ਸਕੇ। ਉਸੇ ਤਰ੍ਹਾਂ ਇਸ ਤਰ੍ਹਾਂ ਭਰਾ ਬਹੁਤ ਢਾਣੀਆਂ ਤੇ ਬੈਠੇ ਨੇ ਆਸੇ-ਪਾਸੇ, ਜਿਨ੍ਹਾਂ ਦੇ ਮਕਾਨ ਡਿੱਗ ਚੁੱਕੇ ਨੇ, ਅੱਜ ਕੁਝ ਨਹੀਂ ਰਹਿ ਗਿਆ ਉਹਨਾਂ ਕੋਲੇ। ਅਸੀਂ ਵੀ ਕਹਿਣਾ ਆਪ ਆਓ, ਇਹਨਾਂ ਦੇ ਹਾਲਾਤ ਜਾਣੋ ਔਰ ਇਸ ਵੀਰ ਦੀ ਮਦਦ ਕਰੋ ਤਾਂ ਕਿ ਇਹਨੂੰ ਦੁਬਾਰਾ ਇੱਕ ਘਰ ਬਣਾ ਕੇ ਦਿੱਤਾ ਜਾਵੇ, ਜੋ ਇਹਦਾ ਪਰਿਵਾਰ ਉਸ ਘਰ 'ਚ ਬੈਠ ਸਕੇ। ਨਹੀਂ ਤਾਂ ਇਹ ਭਰਾ ਸੜਕ ਤੇ ਤੰਬੂ ਲਾਉਣ ਲਈ ਮਜਬੂਰ ਹੈ। ਕੋਈ ਇਹਦੇ ਕੋਲ ਕੋਈ ਪੈਸਾ ਪਾ ਨਹੀਂ ਰਹਿ ਗਿਆ, ਸਭ ਕੁਝ ਢਹਿ ਕੇ ਬਹੁਤ ਵੱਡਾ ਨੁਕਸਾਨ ਭਰਾ ਦਾ ਹੋ ਗਿਆ। ਅਸੀਂ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਫਿਰ ਵੀ ਪਰਿਵਾਰ ਬਚ ਗਿਆ ਤਾਂ ਮਕਾਨ ਤਾਂ ਫਿਰ ਵੀ ਪੈ ਜਾਏਗਾ। ਮੇਰੇ ਭਰਾ ਬਹੁਤ ਬੈਠੇ ਨੇ ਸੇਵਾ ਕਰਨ ਵਾਲੇ। ਅਸੀਂ ਦੂਸਰੀ ਬੇਨਤੀ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਨੰਬਰ ਦਿਆਂਗੇ ਆਪਦਾ, ਜੋ ਸਾਡੇ ਤੱਕ ਆਓ, ਅਸੀਂ ਤੁਹਾਨੂੰ ਖੁਦ ਇਹਨਾਂ ਤੱਕ ਲੈ ਜਾਵਾਂਗੇ। ਅਸੀਂ ਕੋਈ ਪੈਸਾ ਨਹੀਂ ਲੈਣਾ, ਕੋਈ ਸਾਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ। ਅਸੀਂ ਤੁਹਾਡੇ ਨਾਲ ਚੱਲਾਂਗੇ, ਤੁਹਾਨੂੰ ਇਸ ਪਰਿਵਾਰ ਨਾਲ ਮਿਲਾਵਾਂਗੇ, ਤੁਸੀਂ ਆਪਦੇ ਹੱਥੀਂ ਤੇ ਖੁਦ ਸੇਵਾ ਕਰਨੀ ਹੈ। ਉਸ ਤੋਂ ਬਾਅਦ ਦੂਜੀ ਬੇਨਤੀ ਹੈ, ਅਸੀਂ ਉੱਥੇ ਲਾਧੂਕਾ ਦਾਣਾ ਮੰਡੀ 'ਚ ਜੋ ਲੰਗਰ ਦਾ ਹਾਲ ਬਣਾਇਆ, ਜੋ ਜਿੱਦਣ ਦੀ ਹੜ੍ਹ ਦੀ ਸਥਿਤੀ ਬਣੀ ਉਸ ਦਿਨ ਤੋਂ ਲੈ ਕੇ ਅੱਜ ਤੱਕ ਉੱਥੇ ਲੰਗਰ ਚੱਲੀ ਜਾ ਰਿਹਾ ਹੈ ਔਰ ਜਿੰਨੀ ਦੇਰ ਇਹ ਲੋਕ ਬੈਠਣਗੇ, ਅਸੀਂ ਓਨੀ ਦੇਰ ਇਹਨਾਂ ਭਰਾਵਾਂ ਨੂੰ ਲੰਗਰ ਛਕਾਉਂਦੇ ਰਵਾਂਗੇ। ਇਹਨਾਂ ਦਾ ਮੁੜ ਵਸੇਬਾ ਹੋਣ ਤੋਂ ਬਾਅਦ ਅਸੀਂ ਵੀ ਆਪਣੇ ਆਪਣੇ ਘਰੇ ਜਾਵਾਂਗੇ। ਔਰ ਮੇਰੇ ਭਰਾ, ਜਿਨ੍ਹਾਂ ਮੇਰੇ ਭਰਾਵਾਂ ਕੋਲੇ ਟਰੈਕਟਰ, ਕੋਈ ਵੀ ਸਾਧਨ, ਉਸ ਤੋਂ ਬਾਅਦ ਮੇਰੇ ਭਰਾ ਕਣਕ DAP ਸਾਂਭ ਕੇ ਰੱਖਣ, ਦਿਖਾ ਦਿਓ ਭਰਾ ਜੀ, ਜੋ ਇਹਨਾਂ ਦੀਆਂ ਜ਼ਮੀਨਾਂ ਅੱਜ ਬਰਬਾਦ ਹੋ ਗਈਆਂ ਨੇ। ਅਸੀਂ ਟਰੈਕਟਰ ਵਾਲੇ ਵੀਰਾਂ ਨੂੰ ਇੰਨਾ ਕਹਿਣਾ ਚਾਹੁੰਦੇ ਹਾਂ, ਹੋਰ 10 ਦਿਨ ਤੋਂ ਬਾਅਦ ਸਾਨੂੰ ਤੁਹਾਡੇ ਭਰਾਵਾਂ ਦਾ ਸਾਥ ਇੰਨਾ ਕੁ ਚਾਹੀਦਾ ਵੀ ਆਪਾਂ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰ ਸਕੀਏ, ਇਹਨਾਂ ਦਾ ਮੁੜ ਵਸੇਬਾ ਕਰਾ ਸਕੀਏ ਔਰ ਇਹਨਾਂ ਨੂੰ ਦੁਬਾਰਾ ਇਹਨਾਂ ਦੀ ਜ਼ਿੰਦਗੀ ਦੀ ਲੀਹ ਤੇ ਲੈ ਆਈਏ, ਤਾਂ ਕਿ ਆਪਣਾ ਉਹੀ ਪੰਜਾਬ ਦੁਬਾਰਾ ਤੋਂ ਫਿਰ ਉੱਠ ਖੜੇ। ਇਹਨਾਂ ਨੂੰ, ਇਹ ਲੋਕਾਂ ਨੂੰ ਇਹ ਮਹਿਸੂਸ ਨਾ ਹੋਵੇ ਵੀ ਸਾਡੇ ਨਾਲ ਅੱਜ ਕੋਈ ਨਹੀਂ ਖੜਿਆ ਔਰ ਆਪਾਂ ਇਹਨਾਂ ਦੇ ਨਾਲ ਐਦਾਂ ਖੜ ਜਾਈਏ। ਇਹਨਾਂ ਲੋਕਾਂ ਨੂੰ ਮਹਿਸੂਸ ਹੀ ਨਾ ਹੋਵੇ ਕਿ ਵੀ ਸਾਡਾ ਘਰ ਢਹਿ ਗਿਆ ਜਾਂ ਸਾਡੀਆਂ ਜ਼ਮੀਨਾਂ ਗਈਆਂ। ਅਸੀਂ ਇਹੀ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਓ ਆਪਾਂ ਅੱਜ ਤੋਂ 10 ਦਿਨ ਬਾਅਦ ਫਿਰ ਇਸ ਮਿਸ਼ਨ ਨੂੰ ਮਿੱਧੀਏ ਔਰ ਇਹਨਾਂ ਦੇ ਘਰ ਵਸਾਈਏ ਔਰ ਇਹਨਾਂ ਦੀਆਂ ਜ਼ਮੀਨਾਂ ਕੱਢੀਏ ਤੇ ਇਹਨਾਂ ਦੀ ਕਣਕ ਬਿਜਾਈਏ। ਉਸ ਤੋਂ ਬਾਅਦ ਇੱਕ ਬੇਨਤੀ ਹੋਰ ਹੈ ਭਰਾ, ਸਾਡੇ ਕੋਲ ਉੱਥੇ ਦਾਣਾ ਮੰਡੀ 'ਚ ਬਹੁਤ ਬੱਚੀਆਂ ਬੈਠੀਆਂ ਨੇ ਜਿਨ੍ਹਾਂ ਦੀ ਸਕੂਲ ਦੀ ਫੀਸ ਨਹੀਂ ਭਰੀ ਜਾ ਸਕਦੀ, ਕਿਉਂਕਿ ਇਹ ਲੋਕ ਅੱਗੇ ਤਾਂ ਭਰਦੇ ਆਏ ਨੇ, ਹਾਲਾਤ ਹੀ ਇਹੋ ਜਿਹੇ ਬਣ ਗਏ ਵੀ ਇਹਨਾਂ ਲੋਕਾਂ ਕੋਲ ਕੁਝ ਨਹੀਂ ਬਚਿਆ। ਤਾਂ ਜੋ ਬੱਚੀਆਂ ਸਾਡੇ ਕੋਲ ਉੱਥੇ ਬੈਠੀਆਂ, ਉਹਨਾਂ ਦੀ ਸਕੂਲ ਦੀ ਫੀਸ ਭਰੀਏ।
ਅਸੀਂ ਉਹਨਾਂ ਬੱਚੀਆਂ ਦੇ, ਸਾਡੇ ਕੋਲ ਨਾਮ ਨੇ, ਸਾਡਾ ਫੋਨ ਨੰਬਰ ਤੁਸੀਂ ਲੈ ਲਓ, 9814441045 ਤੇ ਸੰਪਰਕ ਕਰੋ। ਅਸੀਂ ਉਸ ਤੋਂ ਬਾਅਦ ਉਹਨਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਤੁਹਾਡੇ ਨਾਲ ਮਿਲਾਵਾਂਗੇ ਔਰ ਤੁਸੀਂ ਆਪ ਆ ਕੇ ਸਿੱਧੀ ਫੀਸ ਭਰੋ, ਤਾਂ ਕਿ ਆਉਣ ਵਾਲੇ ਦਿਨਾਂ 'ਚ ਇਹ ਬੱਚੀਆਂ ਦੇ ਸਕੂਲ ਦੇ ਪੇਪਰ ਹੋ ਸਕਣ, ਤਾਂ ਜੋ ਪੜ੍ਹਾਈ ਨਾ ਬਰਬਾਦ ਹੋ ਸਕੇ। ਇਹ ਬੱਚੀਆਂ ਵਧੀਆ ਪੜ੍ਹ ਕੇ ਆਉਣ ਵਾਲੇ ਸਮੇਂ 'ਚ ਆਪਣਾ ਚੰਗਾ ਭਵਿੱਖ ਬਣਾ ਸਕਣ ਅਤੇ ਆਉਣ ਵਾਲੇ ਸਮੇਂ 'ਚ ਨੌਕਰੀ ਪ੍ਰਾਪਤ ਕਰ ਸਕਣ।